ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਜਦੋਂ ਪੂਰਾ ਸੁਣਾਂਗੇ ਤਾਂ ਹੀ ਸਮਝ ਲੱਗੇਗੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਅਤੇ ਖਾਸ ਕਰਕੇ ਉਹ ਭੈਣ ਭਰਾ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਨ ਜੋ ਕਹਿੰਦੇ ਆ ਕਿ ਅਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਆ, ਭਜਨ ਬੰਦਗੀ ਕਰਦੇ ਆ, ਸੇਵਾ ਕਰਦੇ ਆ, ਪਰ ਫਿਰ ਵੀ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਘਰ ਵਿੱਚ ਸੁੱਖ ਸ਼ਾਂਤੀ ਨਹੀਂ ਆ। ਸਾਡਾ ਮਨ ਹਰ ਵੇਲੇ ਕਲਪਿਆ ਰਹਿੰਦਾ ਹੈ। ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਘਰ ਦੇ ਵਿੱਚ ਹਰ ਵੇਲੇ ਕਲੇਸ਼ ਪਿਆ ਰਹਿੰਦਾ ਹੈ। ਤਾਂ ਉਹ ਆਪਣੀ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੁਖੀ ਹੋਣ ਦੇ ਰਾਜ ਬਾਰੇ ਗੱਲ ਕਰਾਂਗੇ ਕਿ ਆਪਾਂ ਕਿਹੜਾ ਨਾਮ ਜਪ ਕੇ ਆਪਣੀ ਜ਼ਿੰਦਗੀ ਦੇ ਵਿੱਚ ਬਿਲਕੁਲ ਸੁਖੀ ਹੋ ਸਕਦੇ ਹਾਂ, ਸਾਡੀ ਜ਼ਿੰਦਗੀ ਦੇ ਸਾਰੇ ਦੁੱਖ ਦਲਿੱਦਰ ਦੂਰ ਹੋ ਸਕਦੇ ਆ, ਜੋ ਅਸੀਂ ਚਾਹੁੰਦੇ ਆ ਉਹ ਸਭ ਕੁਝ ਸਾਨੂੰ ਕਿੰਜ ਮਿਲ ਸਕਦਾ ਹੈ। ਇਸ ਕਰਕੇ ਆਪ ਜੀ ਇਹ ਵੀਡੀਓ ਨੂੰ ਪੂਰਾ ਸੁਣਿਓ ਅਤੇ ਸਮਝਣ ਦਾ ਯਤਨ ਕਰਿਓ ਕਿ ਆਪਾਂ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਸਭ ਤੋਂ ਪਹਿਲਾਂ ਆਪਾਂ ਆਪ ਜੀ ਦੇ ਨਾਲ ਇੱਕ ਨਿੱਕੀ ਜਿਹੀ ਕਹਾਣੀ ਸਾਂਝੀ ਕਰਾਂਗੇ। ਇਹ ਕਹਾਣੀ ਦੀ ਸਿੱਖਿਆ ਨੇ ਹੀ ਸਾਨੂੰ ਸਿੱਧੇ ਰਾਹ ਪਾਉਣਾ ਹੈ। ਇਸ ਕਰਕੇ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਇਹ ਕਹਾਣੀ ਦੇ ਪਾਤਰ ਘਟਨਾਵਾਂ ਦੇ ਉੱਤੇ ਕਿੰਤੂ ਪਰੰਤੂ ਨਹੀਂ ਕਰਨਾ, ਕਿਉਂਕਿ ਕਹਾਣੀ ਸਿਰਫ ਸਮਝਣ ਦੇ ਲਈ ਆਪਾਂ ਆਪ ਜੀ ਨੂੰ ਸੁਣਾ ਰਹੇ ਹਾਂ। ਕਹਾਣੀ ਦੇ ਰਾਹੀਂ ਗੱਲ ਵਧੀਆ ਤਰੀਕੇ ਦੇ ਨਾਲ ਸਮਝ ਦੇ ਵਿੱਚ ਆ ਜਾਂਦੀ ਆ। ਤਾਂ ਆਓ ਫਿਰ ਇਹ ਕਹਾਣੀ ਸ਼ੁਰੂ ਕਰਦੇ ਹਾਂ। ਸੰਗਤ ਜੀ, ਕਹਾਣੀਕਾਰ ਲਿਖਦਾ ਹੈ ਕਿ ਇੱਕ ਪਿੰਡ ਦੇ ਵਿੱਚ ਇੱਕ ਬਹੁਤ ਸੁਖੀ ਇਨਸਾਨ ਰਹਿੰਦਾ ਸੀ। ਕਹਿੰਦੇ ਉਹ ਇਨਸਾਨ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਧਨ, ਦੌਲਤ, ਸ਼ੋਹਰਤ, ਪਰਮਾਤਮਾ ਨੇ ਬਹੁਤ ਉਹਦੇ ਉੱਤੇ ਕਿਰਪਾ ਕੀਤੀ। ਉਹ ਮਨੁੱਖ ਦੇ ਧੀਆਂ ਪੁੱਤਰ, ਅੱਗੋਂ ਉਹਨਾਂ ਦੇ ਬੱਚੇ, ਭਾਵ ਕਿ ਉਹ ਬਹੁਤ ਸੁਖੀ ਸੀ। ਸਾਰੇ ਹੀ ਧੀਆਂ ਪੁੱਤਰ ਉਹਦੇ ਕਹਿਣੇ ਦੇ ਵਿੱਚ। ਕਹਿੰਦੇ ਉਹ ਮਨੁੱਖ ਜਿਸ ਵੀ ਕੰਮ ਨੂੰ ਹੱਥ ਪਾਉਂਦਾ, ਉਹਦੇ ਬੱਚੇ ਜਿਸ ਵੀ ਕੰਮ ਨੂੰ ਹੱਥ ਪਾਉਂਦੇ, ਹਰ ਇੱਕ ਕੰਮ ਦੇ ਵਿੱਚ ਕਾਮਯਾਬੀ ਮਿਲਦੀ। ਕੁਝ ਲੋਕ ਤਾਂ ਕਹਿੰਦੇ ਸੀ ਵੀ ਪਤਾ ਨਹੀਂ ਇਹਨਾਂ ਦੇ ਕੋਲ ਐਸੀ ਕੀ ਚੀਜ਼ ਆ ਵੀ ਇਹ ਤਾਂ ਮਿੱਟੀ ਨੂੰ ਵੀ ਹੱਥ ਪਾਉਣ ਤਾਂ ਸੋਨਾ ਬਣ ਜਾਂਦਾ ਏ। ਭਾਵ ਕਿ ਉਹਨਾਂ ਦੀ ਥੋੜ੍ਹੀ ਜਿਹੀ ਮਿਹਨਤ ਕਰਕੇ ਵੀ ਉਹਨਾਂ ਦੇ ਕੰਮਾਂ ਕਾਰਾਂ ਦੇ ਵਿੱਚ ਬਹੁਤ ਬਰਕਤ ਪੈਂਦੀ, ਉਹਨਾਂ ਨੂੰ ਬਹੁਤ ਕਾਮਯਾਬੀ, ਤਰੱਕੀ ਮਿਲਦੀ। ਸਾਰੇ ਲੋਕ ਉਹਨਾਂ ਨੂੰ ਦੇਖ ਦੇਖ ਕੇ ਹੈਰਾਨ ਹੁੰਦੇ ਸਨ। ਕਹਿੰਦੇ ਉਸੇ ਹੀ ਪਿੰਡ ਦੇ ਵਿੱਚ ਦੋ ਸਕੇ ਭਰਾ ਰਹਿੰਦੇ ਸੀ, ਜਿਨ੍ਹਾਂ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦੀਆਂ ਪਰੇਸ਼ਾਨੀਆਂ, ਚਿੰਤਾਵਾਂ ਦਾ ਸਮਾਂ ਚੱਲ ਰਿਹਾ ਸੀ। ਕਹਿੰਦੇ ਇੱਕ ਦਿਨ ਦੋਵਾਂ ਨੇ ਸਲਾਹ ਕੀਤੀ ਕਿ ਆਪਾਂ ਉਹ ਬਾਪੂ ਜੀ ਦੇ ਕੋਲ ਜਾਂਦੇ ਹਾਂ।
ਉਹਨਾਂ ਨੂੰ ਉਹਨਾਂ ਦੇ ਸੁਖੀ ਜੀਵਨ ਦਾ ਰਾਜ ਪੁੱਛ ਕੇ ਆਉਂਦੇ ਆ ਵੀ ਤੁਸੀਂ ਆਪਣੇ ਜੀਵਨ ਦੇ ਵਿੱਚ ਇੰਨੇ ਸੁਖੀ ਕਿਵੇਂ ਹੋਏ। ਕਹਿੰਦੇ ਦੋਵੇਂ ਚਲੇ ਗਏ, ਜਾ ਕੇ ਬਾਪੂ ਜੀ ਨੂੰ ਨਮਸਕਾਰ ਕੀਤੀ ਅਤੇ ਉਹਨਾਂ ਦੇ ਸੁਖੀ ਹੋਣ ਦਾ ਰਾਜ ਪੁੱਛਿਆ। ਬੇਨਤੀ ਕੀਤੀ ਕਿ ਕਿਰਪਾ ਕਰਕੇ ਬਾਪੂ ਜੀ ਸਾਨੂੰ ਵੀ ਆਪਣੇ ਸੁਖੀ ਹੋਣ ਦਾ ਰਾਜ ਦੱਸੋ, ਅਸੀਂ ਵੀ ਸੁਖੀ ਹੋਣਾ ਚਾਹੁੰਦੇ ਹਾਂ। ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਗੁਰਬਤ ਆ, ਬਹੁਤ ਦੁੱਖ ਦਲਿੱਦਰ ਆ, ਅਸੀਂ ਇਹਨਾਂ ਤੋਂ ਖਹਿੜਾ ਛਡਾਉਣਾ ਚਾਹੁੰਦੇ ਹਾਂ। ਤਾਂ ਕਹਿੰਦੇ ਉਹ ਬਜ਼ੁਰਗ ਬਾਪੂ ਜੀ ਨੇ ਕਿਹਾ ਵੀ ਭਾਈ ਜਿਵੇਂ ਮੈਂ ਸੁਖੀ ਹੋਇਆ ਤੁਸੀਂ ਵੀ ਉਵੇਂ ਸੁਖੀ ਹੋ ਸਕਦੇ ਹੋ। ਮੇਰੇ ਸੁੱਖ ਦਾ ਰਾਜ ਕੀ ਆ ਇਹ ਮੈਂ ਤੁਹਾਨੂੰ ਦੱਸ ਦਿੰਦਾ ਹਾਂ, ਜੇਕਰ ਤੁਸੀਂ ਇਹ ਕੰਮ ਕਰ ਲਿਆ ਤਾਂ ਤੁਸੀਂ ਵੀ ਸੁਖੀ ਹੋ ਜਾਓਗੇ। ਕਹਿੰਦੇ ਉਹ ਦੋਵੇਂ ਭਰਾ ਕਹਿਣ ਲੱਗੇ ਕਿ ਬਾਪੂ ਜੀ ਸਾਨੂੰ ਜਲਦੀ ਦੱਸੋ, ਤੁਸੀਂ ਜੋ ਕਹੋਗੇ ਅਸੀਂ ਕਰ ਲਵਾਂਗੇ। ਕਹਿੰਦੇ ਬਾਪੂ ਜੀ ਨੇ ਕਿਹਾ ਵੀ ਉਹ ਫਲਾਣੀ ਪਹਾੜੀ, ਉਹ ਪਹਾੜੀ ਦੇ ਪਾਰ ਸੁੱਖ ਦੇਣ ਵਾਲਾ ਦਾਤਾ ਰਹਿੰਦਾ ਏ, ਤੁਸੀਂ ਤੁਸੀਂ ਉਹ ਦਾਤੇ ਦੇ ਕੋਲ ਜਾਓ, ਉਹਨੇ ਤੁਹਾਨੂੰ ਸੁਖੀ ਕਰਨਾ ਏ। ਬਾਪੂ ਜੀ ਨੇ ਕੁਝ ਗੱਲਾਂ ਸਮਝਾਈਆਂ ਕਿ ਰਸਤੇ ਦੇ ਵਿੱਚ ਕੁਝ ਚੀਜ਼ਾਂ ਤੁਹਾਨੂੰ ਭਰਮਾਉਣ ਦਾ ਯਤਨ ਕਰਨਗੀਆਂ, ਭਟਕਾਉਣ ਦਾ ਯਤਨ ਕਰਨਗੀਆਂ, ਪਰ ਤੁਸੀਂ ਆਪਣਾ ਧਿਆਨ ਆਪਣੀ ਮੰਜ਼ਿਲ ਵੱਲ ਰੱਖਣਾ, ਆਪਣੇ ਮਕਸਦ ਵੱਲ ਰੱਖਣਾ। ਕਹਿੰਦੇ ਦੋਵਾਂ ਨੇ ਹੀ ਬਾਪੂ ਜੀ ਦੀਆਂ ਗੱਲਾਂ ਨੂੰ ਸੁਣਿਆ ਅਤੇ ਉੱਥੋਂ ਤੁਰ ਪਏ। ਕਹਿੰਦੇ ਬੜੇ ਹੀ ਚਾਅ ਦੇ ਨਾਲ, ਉਤਸ਼ਾਹ ਦੇ ਨਾਲ ਨਾਮ ਜਪਦੇ ਜਪਦੇ ਆਪਣੀ ਮਿੱਥੀ ਹੋਈ ਮੰਜ਼ਿਲ ਵੱਲ ਤੁਰ ਪਏ। ਕਹਿੰਦੇ ਮੰਜ਼ਿਲ ਬਹੁਤ ਨੇੜੇ ਲੱਗ ਰਹੀ ਸੀ, ਰਸਤਾ ਵੀ ਬੜਾ ਸੋਹਣਾ ਸਾਫ਼ ਸੀ। ਦੋਵੇਂ ਬੜੇ ਚਾਅ ਨਾਲ, ਉਤਸ਼ਾਹ ਦੇ ਨਾਲ ਨਾਮ ਜਪਦੇ ਜਪਦੇ ਜਾ ਰਹੇ ਨੇ। ਪਰ ਕਹਿੰਦੇ ਰਸਤੇ ਦੇ ਵਿੱਚ ਇੱਕ ਥਾਂ ਤੇ ਮਾਇਆ ਦੇ ਬਹੁਤ ਵੱਡੇ ਢੇਰ ਲੱਗੇ ਸਨ, ਸੁੱਖ ਪਦਾਰਥਾਂ ਦੇ ਢੇਰ ਲੱਗੇ ਸੀ। ਕਹਿੰਦੇ ਵੱਡਾ ਭਰਾ ਜਿਹਨੇ ਬਾਪੂ ਜੀ ਦੀਆਂ ਗੱਲਾਂ ਨੂੰ ਬਹੁਤ ਧਿਆਨ ਦੇ ਨਾਲ ਸੁਣਿਆ ਤੇ ਸਮਝਿਆ ਸੀ, ਉਹ ਇਹ ਸੁੱਖ ਪਦਾਰਥਾਂ ਤੋਂ ਅੱਗੇ ਵੱਧ ਗਿਆ। ਪਰ ਕਹਿੰਦਾ ਜਿਹੜਾ ਛੋਟਾ ਉਹ ਇਹਨਾਂ ਦੇ ਵਿੱਚ ਹੀ ਫਸ ਗਿਆ, ਇਹਨਾਂ ਨੂੰ ਇਕੱਠੇ ਕਰਨ ਲੱਗਾ। ਇਹਨੇ ਸੋਚਿਆ ਵੀ ਚਲੋ ਇਹ ਵੀ ਚੀਜ਼ਾਂ ਜ਼ਰੂਰੀ ਨੇ, ਇਹ ਵੀ ਚੀਜ਼ਾਂ ਇਕੱਠੀਆਂ ਕਰ ਲੈਂਦੇ, ਪਰ ਇਹਨਾਂ ਚੀਜ਼ਾਂ ਨੂੰ ਇਕੱਠਿਆਂ ਕਰਦਾ ਕਰਦਾ ਇਹਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਰਸਤਾ ਭਟਕ ਗਿਆ। ਹੁਣ ਜਿਹੜੇ ਰਾਹ ਤੇ ਇਹ ਤੁਰਿਆ ਸੀ ਉਹ ਰਸਤੇ ਦੇ ਵਿੱਚ ਕੰਡੇ ਹੀ ਕੰਡੇ, ਰੋੜੇ ਹੀ ਰੋੜੇ, ਬੜਾ ਔਖਾ ਰਾਹ। ਜਦ ਇਹਨੇ ਸਾਹਮਣੇ ਮੰਜ਼ਿਲ ਵੱਲ ਦੇਖਿਆ ਤਾਂ ਮੰਜ਼ਿਲ ਵੀ ਬਹੁਤ ਦੂਰ ਹੋ ਗਈ, ਰਸਤਾ ਬਹੁਤ ਕਠਿਨਾਈਆਂ ਭਰਿਆ। ਕਹਿੰਦੇ ਜਦ ਇਹਨੇ ਦੂਜੇ ਪਾਸੇ ਨੂੰ ਦੇਖਿਆ ਜਿੱਥੇ ਇਹਦਾ ਭਰਾ ਤੁਰਿਆ ਜਾ ਰਿਹਾ ਸੀ, ਉਹ ਤਾਂ ਮੰਜ਼ਿਲ ਤੱਕ ਪਹੁੰਚਣ ਵਾਲਾ ਸੀ। ਇਹਨੇ ਆਪਣੇ ਭਰਾ ਦੇ ਚਿਹਰੇ ਤੇ ਇੱਕ ਨੂਰ ਦੇਖਿਆ, ਸਬਰ ਸੰਤੋਖ ਦੇਖਿਆ ਅਤੇ ਭਰਾ ਦੇ ਮਗਰ ਧਨ ਦੌਲਤ ਮਾਇਆ ਸੁੱਖ ਪਦਾਰਥ ਹੱਥ ਜੋੜ ਕੇ ਤੁਰੇ ਜਾ ਰਹੇ ਨੇ। ਇਹ ਦੇਖ ਕੇ ਬਹੁਤ ਹੈਰਾਨ ਹੋਇਆ। ਕਹਿੰਦੇ ਤਾਂ ਉੱਥੇ ਹੀ ਬੈਠ ਕੇ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗਾ। ਪਰਮਪਿਤਾ ਪਰਮਾਤਮਾ ਜੀ, ਤੁਸੀਂ ਮੇਰੇ ਨਾਲ ਵਿਤਕਰਾ ਕੀਤਾ, ਤੁਸੀਂ ਮੇਰੇ ਨਾਲ ਧੋਖਾ ਕੀਤਾ। ਅਸੀਂ ਇੱਕੋ ਥਾਂ ਤੋਂ ਤੁਰੇ, ਇੱਕੋ ਰਾਹ ਤੇ ਤੁਰੇ ਅਤੇ ਇੱਕੋ ਹੀ ਨਾਮ ਜਪਦੇ ਜਪਦੇ ਤੁਰੇ, ਪਰ ਤੁਸੀਂ ਮੇਰੇ ਭਰਾ ਦਾ ਰਾਹ ਇੰਨਾ ਸੌਖਾ ਅਤੇ ਮੇਰਾ ਰਾਹ ਇੰਨਾ ਔਖਾ ਬਣਾ ਦਿੱਤਾ।
ਮੇਰੇ ਨਾਲ ਇਹ ਵਿਤਕਰਾ ਕਿਉਂ ਕੀਤਾ? ਤਾਂ ਕਹਿੰਦੇ ਅੱਗੋਂ ਆਵਾਜ਼ ਆਈ ਕਿ ਭਲਿਆ, ਤੁਸੀਂ ਇੱਕੋ ਥਾਂ ਤੋਂ ਤੁਰੇ ਸੀ, ਇੱਕੋ ਰਾਹ ਤੇ ਤੁਰੇ ਸੀ, ਇੱਕੋ ਨਾਮ ਜਪਦੇ ਜਪਦੇ ਤੁਰੇ ਸੀ, ਪਰ ਗਲਤੀ ਤੂੰ ਕੀਤੀ। ਤੇਰੇ ਭਰਾ ਨੂੰ ਮੇਰੇ ਤੇ ਯਕੀਨ ਸੀ, ਉਹਨੇ ਮੰਜ਼ਿਲ ਮੈਨੂੰ ਮਿੱਥਿਆ, ਉਹ ਮੇਰੀ ਪ੍ਰਾਪਤੀ ਦੇ ਲਈ ਆ ਰਿਹਾ ਅਤੇ ਤੂੰ ਰਸਤੇ ਦੇ ਵਿੱਚ ਇਹ ਸੁੱਖ ਪਦਾਰਥਾਂ ਦੇ ਪਿੱਛੇ ਉਲਝ ਗਿਆ, ਇਹਨਾਂ ਦੇ ਵਿੱਚ ਉਲਝ ਕੇ ਤੂੰ ਰਸਤਾ ਭਟਕਿਆ ਏ। ਗਲਤੀ ਤੇਰੀ ਆ ਅਤੇ ਇਲਜ਼ਾਮ ਤੂੰ ਮੇਰੇ ਤੇ ਲਾ ਰਿਹਾ ਏ। ਜੇ ਤੂੰ ਮੇਰੇ ਤੇ ਵਿਸ਼ਵਾਸ ਰੱਖਦਾ, ਮੂੰਹ ਮੇਰੇ ਵੱਲ ਰੱਖਦਾ, ਤਾਂ ਇਹ ਸਾਰੇ ਸੁੱਖ ਪਦਾਰਥ, ਧਨ ਦੌਲਤ ਤੇਰੀ ਦਾਸੀ ਬਣ ਜਾਣੀ ਸੀ, ਇਹਨੇ ਵੀ ਤੇਰੇ ਮਗਰ ਹੱਥ ਜੋੜ ਕੇ ਆਉਣਾ ਸੀ, ਪਰ ਤੂੰ ਇਸ ਗੱਲ ਨੂੰ ਸਮਝ ਨਹੀਂ ਪਾਇਆ। ਸੋ ਸੰਗਤ ਜੀ, ਇਹ ਕਹਾਣੀ ਦੇ ਰਾਹੀਂ ਕਹਾਣੀਕਾਰ ਨੇ ਸਾਨੂੰ ਇਹੋ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਲੋਕ ਕਹਿ ਦਿੰਦੇ ਆ ਨਾ ਕਿ ਅਸੀਂ ਪਾਠ ਪੂਜਾ ਕਰਦੇ ਹਾਂ, ਭਜਨ ਬੰਦਗੀ ਕਰਦੇ ਹਾਂ, ਸੇਵਾ ਕਰਦੇ ਹਾਂ, ਪਰ ਫੇਰ ਵੀ ਸਾਡੀ ਜ਼ਿੰਦਗੀ ਦੇ ਵਿੱਚ, ਸਾਡੇ ਘਰ ਵਿੱਚ, ਸਾਡੇ ਮਨ ਵਿੱਚ ਸੁੱਖ ਸ਼ਾਂਤੀ ਨਹੀਂ, ਤਾਂ ਉਹ ਵੀ ਕਿਤੇ ਨਾ ਕਿਤੇ ਆਪਣੀ ਮੰਜ਼ਿਲ ਤੋਂ ਭਟਕ ਗਏ। ਸੰਗਤ ਜੀ, ਵਾਹਿਗੁਰੂ ਜੀ ਦਾ ਨਾਮ ਜਪਣਾ ਹੈ ਆਪਾਂ, ਉਹ ਵਾਹਿਗੁਰੂ ਅਕਾਲ ਪੁਰਖ ਜੀ ਦੀ ਪ੍ਰਾਪਤੀ ਦੇ ਲਈ। ਜਦੋਂ ਆਪਾਂ ਉਹਦੀ ਪ੍ਰਾਪਤੀ ਦੇ ਲਈ ਨਾਮ ਜਪਣਾ ਸ਼ੁਰੂ ਕਰਾਂਗੇ ਨਾ, ਇਹ ਸੁੱਖ ਪਦਾਰਥ ਤਾਂ ਵੀ ਸਾਨੂੰ ਮਿਲਣੇ ਆ। ਇਹ ਉਹਦਾ ਨਾਮ ਜਪਦਿਆਂ ਜਪਦਿਆਂ ਮਿਲਣਗੇ। ਇਹ ਸੁੱਖ ਪਦਾਰਥ ਸਾਡੇ ਸੁੱਖ ਦਾ ਕਾਰਨ ਬਣ ਜਾਂਦੇ ਆ। ਪਰ ਜਿਹੜਾ ਮਨੁੱਖ ਉਹ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਸੱਖਣਾ ਹੈ, ਉਹਦੀ ਜ਼ਿੰਦਗੀ ਦੇ ਵਿੱਚ ਇਹ ਸੁੱਖ ਪਦਾਰਥ ਹੀ ਦੁੱਖ ਬਣ ਜਾਂਦੇ ਆ। ਸੋ ਮੰਨਦੇ ਆ ਕਿ ਇਹ ਧਨ ਦੌਲਤ, ਮਾਇਆ, ਸੁੱਖ ਪਦਾਰਥ ਸਾਨੂੰ ਜ਼ਿੰਦਗੀ ਜਿਉਣ ਦੇ ਲਈ ਜ਼ਰੂਰੀ ਆ, ਪਰ ਸਭ ਤੋਂ ਪਹਿਲਾਂ ਜ਼ਰੂਰੀ ਆ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ, ਅਤੇ ਉਹਦਾ ਨਾਮ ਅਸੀਂ ਮਾਲਕ ਦੀ ਪ੍ਰਾਪਤੀ ਦੇ ਲਈ ਜਪਣਾ ਹੈ, ਉਹਦੀ ਖੁਸ਼ੀ, ਉਹਦੀ ਬਰਕਤ ਹਾਸਲ ਕਰਨ ਦੇ ਲਈ ਜਪਣਾ ਹੈ। ਜਦੋਂ ਉਹ ਸੁੱਖ ਦੇਣ ਵਾਲਾ ਦਾਤਾ ਹੀ ਸਾਡਾ ਹੋ ਗਿਆ, ਤਾਂ ਇਹ ਚੀਜ਼ਾਂ ਤਾਂ ਆਪਣੇ ਆਪ ਸਾਡੀਆਂ ਹੋ ਜਾਣਗੀਆਂ। ਇਸ ਕਰਕੇ ਆਪਣੀ ਮੰਜ਼ਿਲ ਤੋਂ ਨਹੀਂ ਭਟਕਣਾ, ਰੋਜ਼ ਸਵੇਰੇ ਉੱਠਣਾ ਹੈ, ਨਾਮ ਜਪਣਾ ਹੈ, ਸੇਵਾ ਕਰਨੀ ਆ, ਜੋ ਵੀ ਨੇਕ ਕੰਮ ਕਰਨੇ ਆ ਉਹ ਪਰਮਪਿਤਾ ਪਰਮਾਤਮਾ ਦੀ ਖੁਸ਼ੀ ਦੇ ਲਈ, ਉਹਨਾਂ ਦੇ ਚਰਨਾਂ ਦੇ ਪ੍ਰੇਮ ਪਿਆਰ ਦੇ ਲਈ ਹਰ ਰੋਜ਼ ਉਹਦੇ ਅੱਗੇ ਅਰਦਾਸ ਬੇਨਤੀ ਕਰਨੀ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ, ਮੈਂ ਚੰਗਾ ਹਾਂ, ਮਾੜਾ ਹਾਂ, ਤੇਰਾ ਹਾਂ, ਤੇਰੇ ਦੀ ਤੈਨੂੰ ਲਾਜ। ਜਦੋਂ ਰੋਜ਼ ਆਪਾਂ ਕਵਾਂਗੇ ਕਿ ਮੈਂ ਤੇਰਾ ਹਾਂ, ਮੈਂ ਤੇਰਾ ਹਾਂ, ਜਿਵੇਂ ਮਰਜ਼ੀ ਰੱਖ, ਇੱਕ ਨਾ ਇੱਕ ਦਿਨ ਅੱਗੋਂ ਆਵਾਜ਼ ਜ਼ਰੂਰ ਆਵੇਗੀ ਕਿ ਜੇ ਤੂੰ ਮੇਰਾ ਏ ਤਾਂ ਮੈਂ ਵੀ ਫਿਰ ਤੇਰਾ ਹਾਂ। ਸੋ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਉੱਤੇ ਵਿਸ਼ਵਾਸ ਭਰੋਸਾ ਰੱਖ ਕੇ ਨਾਮ ਜਪਦੇ ਜਾਣਾ ਹੈ। ਦਿਨ ਦੀ ਸ਼ੁਰੂਆਤ ਉਹ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਨਾਮ ਤੋਂ ਕਰਨੀ ਆ, ਫਿਰ ਆਪਣੇ ਕੰਮ ਧੰਦੇ ਕਾਰੋਬਾਰ ਕਰਨੇ ਆ, ਆਪਣੇ ਰਿਸ਼ਤੇਦਾਰੀਆਂ ਭੁਗਤਾਉਣੀਆਂ ਨੇ, ਕੰਮ ਸਾਰੇ ਹੀ ਕਰਨੇ ਆ। ਜੋ ਵੀ ਜ਼ਿੰਮੇਵਾਰੀਆਂ ਆਪਾਂ ਨੂੰ ਮਿਲੀਆਂ ਨੇ ਨਾ, ਸਾਰੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਪਰ ਸਭ ਤੋਂ ਪਹਿਲਾਂ ਨਾਮ ਦੀ ਕਮਾਈ ਕਰਨੀ ਆ। ਜਦੋਂ ਆਪਾਂ ਸਵੇਰੇ ਉੱਠ ਕੇ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਨਾਮ ਜਪ ਕੇ, ਉਹਨਾਂ ਦੇ ਅੱਗੇ ਅਰਦਾਸ ਬੇਨਤੀ ਕਰਕੇ, ਉਹਨਾਂ ਦਾ ਆਸ਼ੀਰਵਾਦ ਲੈ ਕੇ, ਉਹਨਾਂ ਦੀ ਆਗਿਆ ਲੈ ਕੇ ਆਪਣੇ ਕੰਮਕਾਰ ਕਰਨੇ ਸ਼ੁਰੂ ਕਰਾਂਗੇ, ਤਾਂ ਫਿਰ ਸਾਡੇ ਸਾਰੇ ਹੀ ਕੰਮ ਧੰਦੇ ਕਰਨੇ ਆਸਾਨ ਹੋ ਜਾਂਦੇ ਆ। ਸਾਡੇ ਕੀਤੇ ਹੋਏ ਹਰ ਇੱਕ ਕੰਮ ਦੇ ਵਿੱਚ ਬਰਕਤ ਪੈਂਦੀ ਆ। ਸਾਡੀਆਂ ਮਿਹਨਤਾਂ ਨੂੰ ਬਹੁਤ ਰੰਗ ਭਾਗ ਲੱਗਦੇ ਨੇ। ਸੋ ਸਾਰੇ ਹੀ ਕੰਮ ਧੰਦੇ ਕਾਰੋਬਾਰ ਕਰਨੇ ਆ, ਪਰ ਸਭ ਤੋਂ ਪਹਿਲਾਂ ਨਾਮ ਜਪਣਾ ਹੈ, ਨਾਮ ਜ਼ਰੂਰੀ ਹੈ। ਸਾਡੇ ਵਾਹਿਗੁਰੂ ਅਕਾਲ ਪੁਰਖ ਜੀ ਨੇ ਸਾਨੂੰ ਗ੍ਰਹਿਸਤੀ ਜੀਵਨ ਦੇ ਵਿੱਚ ਵਿਚਰਦਿਆਂ ਹੋਇਆਂ, ਆਪਣੇ ਕੰਮ ਧੰਦੇ ਕਰਦਿਆਂ ਹੋਇਆਂ, ਜ਼ਿੰਮੇਵਾਰੀਆਂ ਨੂੰ ਭੁਗਤਾਉਂਦਿਆਂ ਹੋਇਆਂ ਨਾਮ ਜਪਣ ਨੂੰ ਕਿਹਾ ਹੈ। ਇਹ ਨਹੀਂ ਹੈ ਵੀ ਜੇ ਨਾਮ ਜਪਣ ਲੱਗ ਗਏ ਤਾਂ ਸਾਰੀਆਂ ਜ਼ਿੰਮੇਵਾਰੀਆਂ ਹੀ ਛੱਡ ਦੇਣੀਆਂ, ਨਾ, ਜ਼ਿੰਮੇਵਾਰੀਆਂ ਕੰਮ ਧੰਦੇ ਵੀ ਕਰਨੇ ਆ, ਪਰ ਪਹਿਲਾਂ ਨਾਮ ਜਪਣਾ ਹੈ, ਪਹਿਲਾਂ ਨਾਮ ਜਪਣਾ ਹੈ। ਦਿਨ ਦੀ ਸ਼ੁਰੂਆਤ ਵਾਹਿਗੁਰੂ ਜੀ ਦੇ ਨਾਮ ਤੋਂ ਹੋਵੇ, ਫਿਰ ਦੇਖਿਓ ਸਾਡੇ ਕੀਤੇ ਹੋਏ ਹਰ ਇੱਕ ਕੰਮ ਧੰਦੇ ਦੇ ਵਿੱਚ ਕਿੰਜ ਬਰਕਤ ਪੈਂਦੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ, ਇਹ ਵਿਸ਼ਾ ਪਸੰਦ ਆਇਆ ਹੋਵੇਗਾ, ਸਮਝ ਵਿੱਚ ਆਇਆ ਹੋਵੇਗਾ। ਜੇ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਪਰ ਜੇਕਰ ਵਿੱਚੋਂ ਕੋਈ ਵੀ ਗੱਲ ਤੁਹਾਨੂੰ ਚੰਗੀ ਨਹੀਂ ਲੱਗੀ ਤਾਂ ਫਿਰ ਤੁਸੀਂ ਮੈਨੂੰ ਆਪਣੀ ਵੱਡੀ ਜਾਂ ਛੋਟੀ ਭੈਣ ਸਮਝ ਕੇ ਮੁਆਫ ਕਰ ਦੇਣਾ। ਅਤੇ ਇੱਕ ਵਾਰ ਫਿਰ ਤੋਂ ਬੇਨਤੀ ਕਿ ਆਪਾਂ ਜੋ ਵੀ ਆਪ ਜੀ ਦੇ ਨਾਲ ਇਹ ਕਥਾ ਕਹਾਣੀਆਂ ਸਾਂਝੀਆਂ ਕਰਦੇ ਹਾਂ, ਤਾਂ ਕਹਾਣੀਆਂ ਸੁਣਾਉਣ ਦੇ ਪਿੱਛੇ ਦਾ ਮਕਸਦ ਇਹ ਹੁੰਦਾ ਹੈ ਕਿ ਸਾਨੂੰ ਗੱਲ ਆਸਾਨੀ ਦੇ ਨਾਲ ਸਮਝ ਦੇ ਵਿੱਚ ਆ ਜਾਵੇ। ਆਪਾਂ ਛੋਟੇ ਹੁੰਦੇ ਆਪਣੇ ਬਜ਼ੁਰਗਾਂ ਤੋਂ ਵੀ ਕਈ ਕਹਾਣੀਆਂ ਸੁਣਦੇ ਸਾਂ, ਤਾਂ ਬਜ਼ੁਰਗ ਸਾਨੂੰ ਛੋਟੀਆਂ-ਛੋਟੀਆਂ ਕਹਾਣੀਆਂ ਦੇ ਰਾਹੀਂ ਬਹੁਤ ਵੱਡੀਆਂ ਸਿੱਖਿਆਵਾਂ ਦੇ ਜਾਂਦੇ ਸਨ, ਜੋ ਸਿੱਖਿਆਵਾਂ ਅੱਜ ਤੱਕ ਸਾਡੇ ਮਨ ਦੇ ਉੱਤੇ ਛਪੀਆਂ ਪਈਆਂ ਨੇ। ਕਹਾਣੀਆਂ ਸਿਰਫ ਸਮਝਾਉਣ ਦੇ ਲਈ ਸੁਣਾਈਆਂ ਜਾਂਦੀਆਂ ਨੇ, ਸੋ ਇਹਨਾਂ ਦੇ ਪਾਤਰ ਘਟਨਾਵਾਂ ਦੇ ਵੱਲ ਨਹੀਂ ਜਾਣਾ, ਇਹਨਾਂ ਤੇ ਕਿੰਤੂ ਪਰੰਤੂ ਨਹੀਂ ਕਰਨੀ, ਕਹਾਣੀ ਦੀ ਸਿੱਖਿਆ ਨੂੰ ਸਮਝਣਾ ਹੈ।